ਨਹੀਂ ਕਿ ਕਿਰਪਾ ਕੇ ਸਜਿਆ ਹੈ। ਨਹੀਂ ਮੋਸੋ ਗਰੀਬ ਕਰੋੜ ਪਰੇ, ਨਹੀਂ ਮੋਸੋ ਗਰੀਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਵੱਲੋਂ ਪੀਰ ਬਾਬਾ ਸ਼ਾਦੀ ਸ਼ਾਹੀ ਦੇ ਦਰਬਾਰ ਤੇ ਲੰਗਰ ਲਗਾਇਆ ਜਾ ਰਿਹਾ। ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਨਗਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ। ਜੋ ਵੀ ਲੰਗਰ ਭੰਡਾਰੇ ਚੱਲ ਰਹੇ ਆ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਆ। ਉਹ ਮਾਲਕ ਦਾ ਇੱਕੋ ਹੀ ਫਰਮਾਨ ਆ ਕਿ ਜਾਤਾਂ ਪਾਤਾਂ ਦੇ ਵਿੱਚੋਂ ਨਿਕਲ ਕੇ ਮੁਸਲਮਾਨ, ਸਿੱਖ, ਜੋ ਵੀ ਭੈਣ ਭਰਾ ਸਾਰਾ ਰਲ ਮਿਲ ਕੇ ਏਕਤਾ ਰੱਖੋ। ਏਕੇ ਦੇ ਵਿੱਚ ਸਭ ਕੁਛ ਆ। ਕਿਸੇ ਦੀ ਸੇਵਾ ਮਾਲਕ ਨੇ ਕਿਸੇ ਤਰੀਕੇ ਦੀ ਲਾਈ ਆ, ਕਿਸੇ ਦੀ ਕਿਸੇ ਤਰੀਕੇ ਦੀ ਲਾਈ ਆ। ਤਾਂ ਸਾਡੇ ਵੱਲੋਂ ਤਾਂ ਇਹੀ ਅਰਦਾਸ ਉਹ ਮਾਲਕ ਅੱਗੇ, ਸੱਚੇ ਪਾਤਸ਼ਾਹ ਦੇ ਅੱਗੇ ਆ, ਭੈਣਾਂ ਭਰਾਵਾਂ ਅੱਗੇ ਆ ਕਿ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਸ ਪ੍ਰਤੀ ਜਾਗਰੂਕ ਕਰਾਓ ਕਿ ਆਪਣੇ ਸ਼ਹੀਦਾਂ ਦੀਆਂ ਕਿੰਨੀਆਂ ਕੁਰਬਾਨੀਆਂ ਤੇ ਕੀ ਆਪਣਾ ਇਤਿਹਾਸ ਆ। ਜੇ ਘੁੰਮਣ ਫਿਰਨ ਵੀ ਜਾਣਾ ਵਾ ਤਾਂ ਬੱਚਿਆਂ ਨੂੰ ਸਰਹੰਦ ਲਿਜਾਓ, ਅਨੰਦਪੁਰ ਸਾਹਿਬ ਦੀ ਨਗਰੀ ਦਿਖਾਓ, ਗੁਰੂ ਦਸਵੇਂ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਨਗਰੀ ਲਿਜਾਓ। ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਸੀਂ ਕਿਸ ਕੌਮ ਦੇ ਵਾਰਸ ਹਾਂ, ਅਸੀਂ ਕਿਸ ਕੌਮ ਦੇ ਹੀਰੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।